ਦੋਸਤੋ, ਪੇਸ਼ ਹੈ harneksinghghaduan ਜੀ ਦੀ ਰਚਨਾ ਢਾਹਵਾਂ ਦਿੱਲੀ ਦੇ ਕਿੰਗਰੇ ਵਿੱਚੋਂ ਕੁਝ ਅੰਸ਼, ਜੋ ਨਾਇਕ ਦੁੱਲਾ ਭੱਟੀ ਨਾਲ ਸੰਬੰਧਿਤ ਹੈ। ਅਚਾਨਕ ਇਸ ਘੁਸਮੁਸੇ ਜਿਹੇ ਵਿੱਚ ਸਾਹਮਣੇ ਇਹ ਉੱਚੀ ਥਾਂ 'ਤੇ ਸਧਾਰਨ ਜਿਹੀ ਕਬਰ 'ਤੇ ਨਜ਼ਰ ਪਈ, ਜਿਸ 'ਤੇ ਕੁਝ ਸ਼ਬਦ ਲਿਖੇ ਸਨ। ਮੇਰੇ ਨਾਲ ਦੇ ਸਾਥੀ ਨੇ ਬੜੀ ਕੋਸ਼ਿਸ਼ ਨਾਲ ਲਿਖਿਆ ਪੜ੍ਹਿਆ, ਜਿਸ 'ਤੇ ਲਿਖਿਆ ਸੀ ਕਿ ਢਾਹਵਾਂ ਦਿੱਲੀ ਦੇ ਕਿੰਗਰੇ, ਭਾਜੜਾਂ ਪਾ ਦਿਆਂ ਤਖਤ ਲਾਹੌਰ। ਇਹ ਕਬਰ ਸੀ punjab ਦੇ ਮਹਾਨ ਯੋਧੇ ਤੇ ਅਣਖੀ ਸੂਰਵੀਰ ਦੁੱਲੇ ਭੱਟੀ ਦੀ। ਇੱਕਦਮ ਮੇਰੇ ਜਿਸਮ 'ਚ ਫੁਰਤੀ ਆ ਗਈ ਤੇ ਸਰਦੀ ਵੀ ਨਿੱਘ ਵਿੱਚ ਬਦਲ ਗਈ। ਅਗਲੇ ਦਿਨ ਦੇਸ ਵਾਪਸੀ ਸੀ, ਪਰ ਉੱਥੇ ਖਲੋ ਕੇ ਹੀ ਫੈਸਲਾ ਕੀਤਾ ਕਿ ਜਦੋਂ ਵੀ ਅਗਲੀ ਵਾਰ ਪਾਕਿਸਤਾਨ ਆਉਣ ਦਾ ਸਬੱਬ ਬਣਿਆ, ਇਸ ਨਾਇਕ ਦੇ ਪਿੰਡ ਜ਼ਰੂਰ ਜਾ ਕੇ ਆਉਣਾ ਹੈ। ਅੱਜ ਫਿਰ ਦੋ ਸਾਲ ਬਾਅਦ ਪਾਕਿਸਤਾਨ ਆਉਣ ਦਾ ਮੌਕਾ ਮਿਲਿਆ। ਉਹ ਸਰਦੀ ਦਾ ਮੌਸਮ ਤੇ ਉਹ ਬਾਰਿਸ਼ ਦੀਆਂ ਫੁਹਾਰਾਂ। ਅਸੀਂ ਲਾਹੌਰ ਤੋਂ ਦੁੱਲੇ ਭੱਟੀ ਦੇ ਪਿੰਡ ਦਾ ਪਤਾ ਕਰਕੇ ਦੁੱਲੇ ਕੀ ਲਈ ਰਵਾਨਾ ਹੋ ਗਏ। ਦੁੱਲੇ ਦੇ ਪਿੰਡ ਪਹੁੰਚਣ ਤੱਕ ਦੁੱਲੇ ਦੇ ਰੰਗ ਵਿੱਚ ਰੰਗਿਆ ਉਸ ਦੀ ਬਹਾਦਰੀ ਬਾਰੇ ਸੋਚ ਕੇ ਉਤਾਵਲਾ ਸਾਂ, ਕਦੋਂ ਪਿੰਡ ਦੇ ਦਰਸ਼ਨ ਹੋਣਗੇ। ਦੁੱਲੇ ਵਾਂਗ ਹਮੇਸ਼ਾ ਹੀ ਕੋਈ ਨਾ ਕੋਈ ਸੂਰਮਾ ਲੋਕਾਂ ਦੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਸਰਕਾਰਾਂ ਜਾਂ ਜਾਬਰਾਂ ਨਾਲ ਮੱਥਾ ਡਾਹੁੰਦਾ ਆਇਆ ਹੈ। ਸਰਕਾਰੀ ਖਜ਼ਾਨੇ ਲੁੱਟ ਕੇ ਦੁੱਲਾ ਲੋਕਾਂ ਦੇ ਕੰਮ ਸਵਾਰਦਾ, ਗਰੀਬਾਂ ਦੀਆਂ ਬਹੂ ਬੇਟੀਆਂ ਦੀਆਂ ਸ਼ਾਦੀਆਂ ਕਰਦਾ। ਦੀਵਾਨਖਾਨੇ ਬੈਠੇ ਸਾਥੀਆਂ ਅਤੇ ਸਮੇਤ ਦੁੱਲੇ ਨੂੰ ਮਾਂ ਲੱਧੀ ਵਰਿਆ ਏ ਮੁਗਲ ਸਲਤਨਤ ਨਾਲ ਮੱਥਾ ਲਾਉਣੋਂ ਵਾਸਤੇ ਪਾਉਂਦੀ। ਉਸਨੇ ਦੁੱਲੇ ਨੂੰ ਤੜਕੇ ਦਾ ਸੁਪਨਾ ਸੁਣਾਇਆ, ਤੇਰੇ ਘਰ ਦੇ ਥੰਮਲੇ ਢਹਿ ਗਏ ਤੇ ਜਿਸ ਛੱਜੇ ਦੀ ਤੂੰ ਛਾਵੇਂ ਬੈਠਦਾ ਏਂ, ਉਹ ਵੀ ਢਹਿ ਢੇਰੀ ਹੋ ਗਿਆ। ਤੇਰੇ ਦਾਦੇ ਸਾਂਦਲ ਨੂੰ ਮੁਗਲਾਂ ਨੇ ਬੰਨ੍ਹ ਲਿਆ ਤੇ ਕਤਲ ਕਰ ਦਿੱਤਾ। ਦੁੱਲਾ ਮਾਂ ਨੂੰ ਸੁਪਨੇ ਸੱਚ ਨਾ ਹੋਣ ਦੀ ਗੱਲ ਕਹਿੰਦਾ ਏ, ਪਰ ਮਾਂ ਫਜ਼ਰ ਦੇ ਸੁਪਨੇ ਸੱਚੇ ਹੋਣ ਦੇ ਦਾਅਵੇ ਕਰਦੀ ਏ। ਮੇਰੇ ਸੁਪਨੇ ਵੇਲੇ ਕੁੱਕੜ ਬਾਂਗਾਂ ਦੇ ਰਿਹਾ ਸੀ। ਦੁੱਲੇ ਨੇ ਮਾਂ ਨੂੰ ਪੁੱਛਿਆ, ਜਦੋਂ ਮੈਂ ਤੇਰੇ ਪੇਟ ਵਿੱਚ ਸਾਂ, ਤੂੰ ਕੀ ਖਾਂਦੀ ਹੁੰਦੀ ਸੀ? ਪੁੱਤਰ, ਤੇਰਾ ਦਾਦਾ ਵੀ ਤੇਰੇ ਵਾਂਗ ਡੋਲੀਆਂ ਲੁੱਟਦਾ ਸੀ ਤੇ ਮੈਂ ਬੜੀਆਂ ਨਿਆਮਤਾਂ ਖਾਂਦੀ ਹੁੰਦੀ ਸਾਂ। ਦੁੱਲੇ ਨੇ ਫਿਰ ਪੁੱਛਿਆ, ਮੈਨੂੰ ਗੁੜ੍ਹਤੀ ਕਿਸ ਚੀਜ਼ ਦੀ ਦਿੱਤੀ ਸੀ? ਪੁੱਤਰ, ਸਾਣ ਲੱਗੀ ਤਲਵਾਰ ਦਾ ਪਾਣੀ ਤੇਰੇ ਬੁੱਲ੍ਹਾਂ ਨੂੰ ਲਾ ਦਿੱਤਾ ਸੀ।
ਦੁੱਲੇ ਨੇ ਫਿਰ ਸਵਾਲ ਕੀਤਾ, ਮਾਂ, ਮੇਰਾ ਦੁੱਲਾ ਨਾਂ ਕਿਸ ਨੇ ਰੱਖਿਆ, ਤੂੰ ਜਾਂ ਦਾਈ ਨੇ? ਪੁੱਤਰ, ਇਹ ਵੀ ਮੈਂ ਹੀ ਰੱਖਿਆ ਏ। ਮਾਂ, ਸਾਰੀਆਂ ਨਿਸ਼ਾਨੀਆਂ ਮੌਤ ਦੀਆਂ ਤੂੰ ਦਿੱਤੀਆਂ ਤੇ ਹੁਣ ਮੈਂ ਅੰਦਰ ਵੜ ਕੇ ਕਿਸ ਤਰ੍ਹਾਂ ਵਕਤ ਕੱਟਾਂ? ਦੁੱਲੇ ਨੂੰ ਕਿਸੇ ਸ਼ਰੀਕ ਨੇ ਬੋਲੀ ਮਾਰੀ, ਓ ਦੁੱਲਿਆ, ਤੂੰ ਆਰਾਮ ਨਾਲ ਬੈਠਾ ਏਂ, ਪਿੰਡੀ ਕੋਈ ਅਮੀਰਜ਼ਾਦਾ ਰੁਕਿਆ ਏ, ਜਿਸ ਕੋਲ ਬਾਦਸ਼ਾਹ ਨੂੰ ਭੇਂਟ ਕਰਨ ਵਾਸਤੇ ਕੀਮਤੀ ਤੋਹਫ਼ੇ ਸੰਭਾਲ ਰੱਖੇ ਹਨ। ਦੁੱਲਾ ਸਾਥੀਆਂ ਸਮੇਤ ਅਮੀਰਜ਼ਾਦੇ ਦੇ ਪੜਾਅ 'ਤੇ ਪਹੁੰਚ ਗਿਆ। ਉਸ ਅਮੀਰਜ਼ਾਦੇ ਦਾ ਨਾਂ ਸੀ ਬੱਗਾ ਮਲਕੀਰਾ। ਦੁੱਲੇ ਦੇ ਸਾਹਮਣੇ ਬੱਗੇ ਮਲਕੀਰੇ ਦੇ ਹਥਿਆਰਬੰਦ ਸਾਥੀ ਬੇਵੱਸ ਹੋ ਗਏ ਤੇ ਉਹ ਮਾਰਿਆ ਗਿਆ। ਦੁੱਲੇ ਨੇ ਮੋਘੇ ਖੱਤਰੀ ਕੋਲ ਸਿਰ ਰੁਮਾਲ ਵਿੱਚ ਲਪੇਟ ਕੇ ਬਾਦਸ਼ਾਹ ਕੋਲ ਭੇਜ ਦਿੱਤਾ। ਉਹਨੀਂ ਦਿਨੀਂ ਬਾਦਸ਼ਾਹ ਅਕਬਰ ਲਾਹੌਰ ਠਹਿਰਿਆ ਕਰਦਾ ਸੀ। ਬਾਦਸ਼ਾਹ ਕੱਟਿਆ ਸਿਰ ਵੇਖ ਕੇ ਆਪੇ ਤੋਂ ਬਾਹਰ ਹੋ ਗਿਆ। ਬਾਦਸ਼ਾਹ ਨੇ ਪਾਨਾਂ ਦਾ ਬੀੜਾ ਤੇ ਤਲਵਾਰ ਰੱਖ ਦਿੱਤੀ ਤੇ ਰੋਹ ਭਰੀ ਆਵਾਜ਼ ਵਿੱਚ ਕਿਹਾ, ਹੈ ਕੋਈ ਸੂਰਬੀਰ ਜਿਹੜਾ ਦੁੱਲੇ ਨੂੰ ਜਿਉਂਦਾ ਬੰਨ੍ਹ ਕੇ ਲਿਆਵੇ? ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ। ਦੁਬਾਰਾ ਦੁਬਾਰਾ ਕਹਿਣ 'ਤੇ ਵੀ ਕੋਈ ਅੱਗੇ ਨਹੀਂ ਆਇਆ। ਇੰਨੇ ਨੂੰ ਮਿਰਜ਼ਾ ਨਿਜ਼ਾਮੂਦੀਨ ਪਹੁੰਚ ਗਿਆ, ਜੋ ਗੜ੍ਹਗਦਾਲੇ ਦਾ ਕਿਲ੍ਹਾ ਫਤਿਹ ਕਰਕੇ ਇਨਾਮ ਕਨਾਮ ਲੈਣ ਲਈ ਦਰਬਾਰ ਵਿੱਚ ਹਾਜ਼ਰ ਹੋਇਆ ਸੀ। ਉਸ ਨੇ ਸੁੱਤੇ ਸਿੱਧ ਹੀ ਪਾਨ ਦਾ ਬੀੜਾ ਮੂੰਹ ਵਿੱਚ ਪਾਇਆ ਤੇ ਤਲਵਾਰ ਮਿਆਨ 'ਚੋਂ ਬਾਹਰ ਕਰ ਲਈ। ਉਸ ਨੂੰ ਬਾਅਦ 'ਚ ਪਤਾ ਚੱਲਿਆ, ਮੈਂ ਤੇ ਸੱਪ ਦੀ ਖੁੱਡ ਵਿੱਚ ਹੱਥ ਪਾ ਬੈਠਾ। ਦੁੱਲੇ ਨੇ ਭੱਟੀਆਂ ਦੇ ਬਾਰਾਂ ਪਿੰਡ ਮੁਗਲਾਂ ਤੋਂ ਆਕੀ ਕਰ ਦਿੱਤੇ, ਜਿਨ੍ਹਾਂ ਨੇ ਮਾਲੀਆ ਦੇਣਾ ਬੰਦ ਕਰ ਦਿੱਤਾ। ਮਿਰਜ਼ਾ ਨਿਜ਼ਾਮੂਦੀਨ ਬਾਰਾਂ ਹਜ਼ਾਰ ਫੌਜ ਲੈ ਕੇ ਪਿੰਡ ਭੱਟੀਆਂ ਵੱਲ ਚੜ੍ਹ ਪਿਆ। ਉਸ ਕੋਲ ਕਈ ਖਤਰਨਾਕ ਕਿਸਮ ਦੇ ਹਾਥੀ, ਕਿੰਨੇ ਘੋੜੇ ਤੇ ਬਰੂਦ ਵਗੈਰਾ ਸੀ। ਦੁੱਲੇ ਨੂੰ ਹੋਣ ਵਾਲੇ ਹਮਲੇ ਦਾ ਪਤਾ ਲੱਗ ਗਿਆ। ਉਹ ਅਜੇ ਚੜ੍ਹਾਈ ਹੀ ਕਰਨ ਲੱਗਾ ਸੀ ਕਿ ਰਸਤੇ ਵਿੱਚ ਪੱਤਰੀ ਲਈ ਆਉਂਦਾ ਬ੍ਰਾਹਮਣ ਮਿਲ ਗਿਆ। ਉਸ ਨੇ ਦੁੱਲੇ ਨੂੰ ਕਿਹਾ, ਅਜੇ ਅੱਠ ਦਿਨ ਤੇਰੀ ਹਾਰ ਏ, ਤੂੰ ਪਾਸਾ ਵੱਟ ਜਾ। ਦੁੱਲੇ ਨੇ ਪੰਡਤ ਦੀ ਗੱਲ ਤੇ ਮਾਂ ਦੇ ਸੁਪਨੇ ਨੇ ਦੁਬਿਧਾ ਵਿੱਚ ਪਾ ਦਿੱਤਾ। ਉਹ ਸਾਥੀਆਂ ਸਮੇਤ ਆਪਣੇ ਮਾਮੇ ਰਹਿਮਤ ਕੋਲ ਚਿਨਿਓਟ ਜਾ ਟਿਕਿਆ। ਪਿੱਛੋਂ ਮਾਂ ਲੱਧੀ ਨੇ ਇਲਾਕੇ ਦੀ ਘੇਰਾਬੰਦੀ ਚੁਬਾਰੇ ਉੱਤੇ ਹੁੰਦੀ ਵੇਖੀ। ਉਸਨੇ ਆਪਣੀ ਨੂੰਹ ਤੇ ਦੁੱਲੇ ਦੀ ਬੇਗਮ ਫੁੱਲਰਾਂ ਨੂੰ ਸਾਰਾ ਕੁਝ ਦੱਸਿਆ। ਸੱਸ ਨੂੰਹ ਨੇ ਮੇਰੂ ਪੋਸਤੀ ਨੂੰ ਵਾਸਤਾ ਪਾਇਆ, ਮੇਰੂ, ਅੱਜ ਰਾਜਪੂਤਾਂ ਦੀ ਇੱਜ਼ਤ ਮਿੱਟੀ ਵਿੱਚ ਰੁਲਣ ਲੱਗੀ ਏ। ਪਿੰਡ ਵਿੱਚ ਤੈਥੋਂ ਬਿਨਾਂ ਕੋਈ ਮਰਦ ਹਾਜ਼ਰ ਨਹੀਂ, ਤੂੰ ਕੋਈ ਬੰਨ ਸੁੱਭ ਕਰ। ਮੇਰੂ ਨੇ ਨਸ਼ੇ ਪੱਤੇ ਕਰਕੇ ਵੈਰੀ 'ਤੇ ਬੇਧਿਆਨਾ ਹਮਲਾ ਕਰ ਦਿੱਤਾ ਅਤੇ ਦੁਸ਼ਮਣ ਦੇ ਸੱਤਰ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ। ਇੰਨੇ ਨੂੰ ਮੇਰੂ ਦਾ ਨਸ਼ਾ ਉਤਰ ਗਿਆ। ਲੱਧੀ ਤੇ ਫੁੱਲਰਾਂ ਨੇ ਫਿਰ ਨਸ਼ਾ ਪਿਆ ਕੇ ਮੇਰੂ ਨੂੰ ਕਾਇਮ ਕਰ ਦਿੱਤਾ।
ਦੂਜੇ ਅਚਨਚੇਤੀ ਹਮਲੇ ਵਿੱਚ ਮੁਗ਼ਲਾਂ ਦੇ ਫਿਰ ਨੱਬੇ ਬੰਦੇ ਮਾਰੇ ਗਏ। ਇਸ ਨਾਲ ਮੁਗ਼ਲ ਫ਼ੌਜਾਂ ਵਿੱਚ ਹਲਚਲ ਮੱਚ ਗਈ। ਮੁਗ਼ਲਾਂ ਨੂੰ ਇਤਲਾਹ ਸੀ ਕਿ ਪਿੰਡ ਵਿੱਚ ਕੋਈ ਮਰਦ ਨਹੀਂ। ਮਿਰਜ਼ਾ ਨਿਜ਼ਾਮੁਦੀਨ ਅਜੇ ਭੰਬਲਭੂਸੇ ਵਿੱਚ ਹੀ ਸੀ ਕਿ ਕਿਸੇ ਦੋਖੀ ਨੇ ਮੁਖ਼ਬਰੀ ਜਾ ਕੀਤੀ, ਇਕੱਲਾ ਮੇਰੂ ਹੀ ਹਮਲੇ ਕਰ ਰਿਹਾ ਹੈ, ਬਾਕੀ ਸਭ ਪਿੰਡੀ ਤੋਂ ਬਾਹਰ ਹਨ। ਮਿਰਜ਼ਾ ਨਿਜ਼ਾਮੁਦੀਨ ਨੇ ਹਾਥੀਆਂ ਨੂੰ ਸ਼ਰਾਬ ਪਿਲਾ ਕੇ ਪਿੰਡ ਵੱਲ ਮੂੰਹ ਕਰ ਦਿੱਤਾ। ਭੱਟੀਆਂ ਦੇ ਦਰਵਾਜ਼ੇ ਚਕਨਾਚੂਰ ਹੋ ਗਏ। ਕਿੰਨੀਆਂ ਹਵੇਲੀਆਂ ਢਹਿ ਢੇਰੀ ਹੋ ਗਈਆਂ। ਦੁੱਲੇ ਦਾ ਟੱਬਰ ਗ੍ਰਿਫ਼ਤਾਰ ਕਰ ਲਿਆ ਗਿਆ। ਦੁੱਲੇ ਦੀ ਮਾਂ ਲੱਧੀ, ਬੇਗਮ ਫੁੱਲਰਾਂ ਤੇ ਝੱਲ ਕਾਂਗੜੇ ਵਾਲੀ ਤੋਂ ਬਿਨਾਂ ਧੀ ਸਲੀਮੋ, ਬੇਟਾ ਨੂਰ ਖਾਂ ਸਭ ਕੈਦ ਕਰ ਲਏ। ਨਿਜ਼ਾਮੁਦੀਨ ਸਮੇਤ ਪੂਰੀ ਸਰਕਾਰੀ ਫ਼ੌਜ ਜਿੱਤ ਦੇ ਜਸ਼ਨ ਮਨਾ ਰਹੀ ਸੀ। ਬੁੱਢੜਾ ਲਾਲ ਖਾਂ, ਜੋ ਸ਼ਰੀਕੇ ਵਿੱਚ ਦੁੱਲੇ ਦਾ ਦੁਸ਼ਮਣ ਸੀ ਤੇ ਜਿਸ ਦਾ ਪੁੱਤਰ ਦੁੱਲੇ ਕੋਲੋਂ ਕਤਲ ਹੋ ਗਿਆ ਸੀ, ਨੇ ਆਪਣੇ ਪੋਤਰੇ ਤੇ ਦੋਹਤਿਆਂ ਨੂੰ ਇਕੱਠੇ ਕਰਕੇ ਮੁਗ਼ਲਾਂ ਨਾਲ ਲੜਾਈ ਲਈ ਪ੍ਰੇਰਿਆ। ਟੱਬਰ ਵਾਲਿਆਂ ਨੂੰ ਨਾਂਹ-ਨੁੱਕਰ ਕਰਨ 'ਤੇ ਸਮਝਾਇਆ, ਦੁੱਲੇ ਨੂੰ ਛੱਡੋ, ਜੋ ਬਾਂਧਾਂ ਨਾ ਛੁਡਾਈਆਂ, ਭੱਟੀਆਂ ਦੇ ਮੱਥੇ ਕਲੰਕ ਲੱਗ ਜਾਏਗਾ। ਲਾਲ ਖਾਨ ਦੇ ਟੱਬਰ 'ਚੋਂ ਸਾਰੇ ਚੋਬਰ ਲੜਾਈ ਲਈ ਤਿਆਰ ਹੋ ਗਏ। ਉੱਧਰ ਰੂੜ ਜੱਟੇ ਨੇ ਫੂਲੇ ਨੂੰ ਸਾਰੀ ਗੱਲ ਜਾ ਸੁਣਾਈ। ਮੇਰੂ ਪੋਸਤੀ ਵੀ ਚਿਨਿਓਟ ਪਹੁੰਚ ਗਿਆ ਤੇ ਦੁੱਲੇ ਨੂੰ ਅਪਣੱਤ ਭਰੇ ਮਿਹਣੇ ਦਿੱਤੇ ਤੇ ਰੋਹ ਵਿੱਚ ਆ ਕੇ ਰੋਣ ਲੱਗ ਪਿਆ। ਮੇਰੂ ਨੇ ਧਾਹਾਂ ਮਾਰੀਆਂ ਕੋਲ ਦੁੱਲੇ ਦੇ ਜਾ, ਕਈਆਂ ਪੀਨੈਂ ਦਾਰੂ ਦੀਆਂ ਬੋਤਲਾਂ, ਕਿਹੇ ਤੇਰੇ ਮੁਸ਼ਾਇਰਿਆਂ ਨੂੰ ਤਾਅ। ਤੇਰਾ ਟੱਬਰ ਰਾਠਾਂ ਮੁਗ਼ਲਾਂ ਨੇ ਬੰਨ੍ਹ ਲਿਆ, ਜਿਹੜਾ ਬੰਨ੍ਹਿਆ ਲਾਹੌਰ ਨੂੰ ਜਾ। ਤੂੰ ਤਾਂ ਕਹਿੰਦਾ ਸੀ ਢਾਹ ਦੂੰ ਦਿੱਲੀ ਦੇ ਕਿੰਗਰੇ, ਤੈਥੋਂ ਵੱਟ ਰੰਘੜਾਂ ਢਾਹੀ ਨਾ ਜਾ। ਦੁੱਲੇ ਦੇ ਅੰਦਰ ਭਾਂਬੜ ਮੱਚ ਗਿਆ। ਉਸ ਨੇ ਸ਼ਰਾਬ ਦਾ ਪਿਆਲਾ ਵਗਾਹ ਮਾਰਿਆ। ਉਹ ਸਾਰੀ ਵਿਥਿਆ ਸੁਣ ਕੇ ਦੰਦ ਕਰੀਚ ਕੇ ਰਹਿ ਗਿਆ। ਦੁੱਲੇ ਦੇ ਮਾਮੇ ਰਹਿਮਤ ਨੇ ਕਿਹਾ, ਅੱਜ ਰੁਕ ਜਾ, ਕੱਲ੍ਹ ਬਾਂਧਾਂ ਛੁਡਾ ਲਵਾਂਗੇ। ਦੁੱਲੇ ਨੂੰ ਅੱਚ ਵੀ ਲੱਗੀ ਸੀ। ਮਾਮਾ, ਜੇ ਤੇਰੀ ਜਗ੍ਹਾ ਕੋਈ ਹੋਰ ਇਹ ਗੱਲ ਕਹਿੰਦਾ ਨਾ, ਮੈਂ ਉਸ ਦੀ ਗਰਦਨ ਉਤਾਰ ਦੇਣੀ ਸੀ। ਉਸ ਨੇ ਸਾਥੀਆਂ ਨੂੰ ਘੋੜਿਆਂ ਦੀਆਂ ਕਾਠੀਆਂ ਕੱਸਣ ਲਈ ਕਿਹਾ। ਰਹਿਮਤ ਨੇ ਕੁਝ ਆਪਣੇ ਬੰਦੇ ਨਾਲ ਤਿਆਰ ਕਰ ਦਿੱਤੇ। ਦੁੱਲਾ ਇੱਕ ਹਜ਼ਾਰ ਵਾਰੂਆਂ ਸਮੇਤ ਬਾਂਧਾਂ ਛੁਡਾਉਣ ਲਈ ਪਿੰਡੀ ਵੱਲ ਚੜ੍ਹ ਪਿਆ। ਉਹ ਮੁਗ਼ਲਾਂ ਦੀ ਫ਼ੌਜ 'ਤੇ ਬਿਜਲੀ ਵਾਂਗ ਡਿੱਗਿਆ। ਪੂਰੀ ਫ਼ੌਜ ਵਿੱਚ ਤਰਥੱਲੀ ਮੱਚ ਗਈ। ਮਿਰਜ਼ਾ ਨਿਜ਼ਾਮੁਦੀਨ ਦੁੱਲੇ ਨੂੰ ਆਪਣੇ ਵੱਲ ਵਧਦਾ ਦੇਖ ਕੇ ਪਾਣੀ-ਪਾਣੀ ਹੋ ਗਿਆ। ਉਸ ਨੇ ਹਾਥੀ ਦੀ ਗੋਡੀ ਲੁਆ ਦਿੱਤੀ ਤੇ ਭੱਜ ਕੇ ਲੱਧੀ ਦੇ ਪੈਰਾਂ ਵਿੱਚ ਜਾ ਬੈਠਾ। ਲੱਧੀ ਨੇ ਰਾਜਪੂਤੀ ਰਵਾਇਤਾਂ ਦੀ ਪਾਲਣਾ ਕਰਦੇ ਦੁੱਲੇ ਨੂੰ ਵਾਰ ਕਰਨੋਂ ਰੋਕ ਦਿੱਤਾ। "ਵੇ ਪੁੱਤਰ, ਲੰਮੇ ਪਏ ਨੂੰ ਤੇ ਸੱਪ ਸ਼ੀਂਹ ਨੂੰ ਵੀ ਨਹੀਂ ਖਾਂਦਾ।
ਦੁੱਲੇ ਨੇ ਮਾਂ ਦੀ ਗੱਲ ਮੰਨ ਲਈ। ਮਿਰਜ਼ਾ ਨਿਜ਼ਾਮੂਦੀਨ ਦੁੱਲੇ ਨੂੰ ਜਿਉਂਦਾ ਫੜਨ ਆਇਆ, ਆਪਦੇ ਪ੍ਰਾਣਾਂ ਦੀ ਭਿੱਖਿਆ ਮੰਗ ਰਿਹਾ ਸੀ। ਮਿਰਜ਼ਾ ਨਿਜ਼ਾਮੂਦੀਨ ਨੇ ਦੁੱਲੇ ਨੂੰ ਪੱਗਵੱਟ ਭਰਾ ਬਣਾ ਲਿਆ ਤੇ ਅੰਗੂਰਾਂ ਦੀ ਬਣੀ ਵਧੀਆ ਸ਼ਰਾਬ ਦੀ ਦਾਵਤ ਲਈ ਰਜ਼ਾਮੰਦ ਕਰ ਲਿਆ। ਨਿਜ਼ਾਮੂਦੀਨ ਦੇ ਪੈਰਾਂ ਵਿੱਚ ਸੰਗਲ ਪਾਏ ਹੋਏ ਸਨ ਤੇ ਉਸ ਨੂੰ ਇੱਕ ਸ਼ਰਤ 'ਤੇ ਛੱਡਣ ਦਾ ਵਾਅਦਾ ਸੀ ਕਿ ਪਹਿਲਾਂ ਉਹ ਦੁੱਲੇ ਭੱਟੀ ਦਾ ਲੜਕਾ ਨੂਰ ਖਾਨ ਉਹਦੇ ਹਵਾਲੇ ਕਰੇਗਾ। ਦੁੱਲੇ ਦਾ ਸਾਰਾ ਟੋਲਾ ਸ਼ਰਾਬ ਦੇ ਪਿਆਲੇ ਖੜਕਾਉਂਦਾ ਰਿਹਾ ਤੇ ਨਿਜ਼ਾਮੂਦੀਨ ਉਹਨਾਂ ਦੀ ਬਹਾਦਰੀ ਦੀਆਂ ਸਿਫ਼ਤਾਂ ਕਰਦਾ ਥੱਕ ਨਹੀਂ ਰਿਹਾ ਸੀ। ਰਾਤ ਅੱਧਿਓਂ ਵੱਧ ਟੱਪ ਚੁੱਕੀ ਸੀ। ਦੁੱਲੇ ਦੇ ਸਾਰੇ ਬੰਦੇ ਨਸ਼ਈ ਹੋ ਗਏ। ਨਿਜ਼ਾਮੂਦੀਨ ਪਿਸ਼ਾਬ ਕਰਨ ਦੇ ਬਹਾਨੇ ਉੱਠਿਆ ਤੇ ਆਪਣੇ ਸਿਪਾਹੀ ਦੇ ਕੰਨ ਵਿੱਚ ਖੁਸਰ-ਫੁਸਰ ਕੀਤੀ, ਜੋ ਸ਼ਰਾਬ ਦੇ ਪਿਆਲੇ ਲਿਆ ਰਿਹਾ ਸੀ। ਉਸ ਨੇ ਗਲਾਸਾਂ ਵਿੱਚ ਇੱਕ-ਇੱਕ ਪੁੜੀ ਝਾੜ ਦਿੱਤੀ। ਉਸ ਤੋਂ ਬਾਅਦ ਦੁੱਲਾ ਅਤੇ ਸਾਰੇ ਦੋਸਤ ਬੇਹੋਸ਼ ਹੋ ਗਏ। ਨਿਜ਼ਾਮੂਦੀਨ ਨੇ ਸਾਰਿਆਂ ਦੇ ਪੈਰਾਂ ਵਿੱਚ ਬੇੜੀਆਂ ਪਾ ਕੇ ਲਾਹੌਰ ਕਿਲ੍ਹੇ ਵਿੱਚ ਪਹੁੰਚਾ ਦਿੱਤਾ। ਅਕਬਰ ਨੇ ਬੜੀ ਕੋਸ਼ਿਸ਼ ਕੀਤੀ ਦੁੱਲਾ ਈਨ ਮੰਨ ਲਏ ਤੇ ਉਸ ਨੂੰ ਫੌਜ ਵਿੱਚ ਕੋਈ ਚੰਗਾ ਰੁਤਬਾ ਦੇ ਦਿੱਤਾ ਜਾਏਗਾ, ਪਰ ਦੁੱਲਾ ਤੇ ਜਾਨ ਦਾ ਸੌਦਾ ਕਰਕੇ ਘਰ ਘਰ ਦੁੱਲਾ ਪੈਦਾ ਕਰਨਾ ਚਾਹੁੰਦਾ ਸੀ। ਆਖਰ ਛੱਬੀ ਮਾਰਚ ਪੰਦਰਾਂ ਸੌ ਉਣਾਨਵੇਂ ਵਾਲੇ ਦਿਨ ਨਖਾਸ ਮੰਡੀ, ਲਾਹੌਰ, ਦਿੱਲੀ ਦਰਵਾਜ਼ੇ ਦੇ ਸਾਹਮਣੇ ਦੁੱਲੇ ਨੂੰ ਫਾਂਸੀ 'ਤੇ ਲਟਕਾਉਣ ਦਾ ਫੈਸਲਾ ਹੋ ਗਿਆ। ਜਦੋਂ ਦੁੱਲੇ ਨੂੰ ਫਾਂਸੀ ਦੇ ਫੰਦੇ ਉੱਤੇ ਖੜ੍ਹਾ ਕੀਤਾ, ਉਹਦੀ ਸ਼ਮਲੇ ਵਾਲੀ ਪੱਗ ਜ਼ਰਾ ਢਿੱਲੀ ਹੋਈ। ਦੁੱਲੇ ਨੇ ਸਿਰ ਝਟਕ ਕੇ ਪੂਰਾ ਮੂੰਹ ਨੰਗਾ ਕੀਤਾ ਤਾਂ ਕਿ ਲੋਕੀਂ ਦੇਖ ਲੈਣ ਉਸ ਦੇ ਚਿਹਰੇ 'ਤੇ ਉਹ ਜਲਾਲ ਕਾਇਮ ਹੈ। ਇਸ ਦੇ ਮਸ਼ੇਰੇ ਪਹਿਲਾਂ ਵਾਂਗੂੰ ਚੜ੍ਹੇ ਹੋਏ ਸਨ। ਇੰਨੀ ਦੇਰ ਵਿੱਚ ਇੱਕ ਫ਼ਕੀਰ ਨੱਚਦਾ ਹੋਇਆ ਆ ਗਿਆ ਤੇ ਉਹ ਗਾਉਣ ਲੱਗਿਆ, ਜਿਨ੍ਹਾਂ ਪਾਕ ਨਿਗਾਹਾਂ ਹੋਈਆਂ, ਸੇ ਕਹੀਂ ਨਾ ਜਾਂਦੇ ਠੱਗੇ। ਫਾਂਸੀ ਦਾ ਫੱਟਾ ਖਿੱਚ ਦਿੱਤਾ ਗਿਆ। ਫ਼ਕੀਰ ਇੱਕਦਮ ਗੁੱਸੇ ਵਿੱਚ ਚੀਕਿਆ, ਇਹ ਸੁਲਤਾਨ ਦੋਜ਼ਖ ਵਿੱਚ ਜਾਏਗਾ। ਸਿਪਾਹੀ ਫ਼ਕੀਰ ਨੂੰ ਘਸੀਟੀ ਜਾ ਰਹੇ ਸਨ। ਕੋਈ ਭੀੜ ਵਿੱਚੋਂ ਬੋਲਿਆ, ਇਹ ਤੇ ਬਾਬਾ ਸ਼ਾਹ ਹੁਸੈਨ ਹੈ। ਪਿੰਡੀ ਉੱਜੜ ਗਈ ਸੀ। ਲੱਧੀ ਰਹਿੰਦੀ ਉਮਰ ਕੱਟਣ ਲਈ ਆਪਣੇ ਭਾਈਆਂ ਕੋਲ ਚਿਨਿਓਟ ਚਲੀ ਗਈ। ਦੁੱਲੇ ਦੀ ਪਤਨੀ ਫੁੱਲਰਾਂ ਆਪਣੀਆਂ ਧੀਆਂ ਤਖ਼ਤੋ ਤੇ ਬਖ਼ਤੋ ਨੂੰ ਲੈ ਕੇ ਆਪਣੇ ਪੇਕੇ ਪਿੰਡ ਚਲੀ ਗਈ। ਦੁੱਲੇ ਦਾ ਭਾਈ ਮਹਿਰੂ ਪੋਸਤੀ ਤੇ ਬੇਟਾ ਨੂਰ ਖਾਂ ਪਹਿਲੋਂ ਹੀ ਮਾਰੇ ਗਏ ਸਨ। ਨੂਰ ਖਾਂ ਦੀ ਵਿਧਵਾ ਪਤਨੀ ਆਪਣੇ ਪਿੰਡ ਚਲੀ ਗਈ। ਭੱਟੀਆਂ ਦੇ ਅੱਧ ਢਹੇ ਘਰ ਨੂੰ ਇੱਕ ਵਾਰ ਫੇਰ ਜੰਦਰਾ ਲੱਗ ਗਿਆ।
ਕੁਝ ਅਰਸੇ ਬਾਅਦ ਲੱਧੀ ਨੂੰ ਦੁੱਲੇ ਦੀ ਨੂੰਹ ਦਾ ਮਿਲਣ ਲਈ ਸੁਨੇਹਾ ਆਇਆ। ਉੱਥੇ ਜਾ ਕੇ ਪਤਾ ਚੱਲਿਆ ਕਿ ਵਿਧਵਾ ਨੂਰਾਂ ਬੱਚੇ ਦੀ ਮਾਂ ਬਣਨ ਵਾਲੀ ਹੈ। ਲੱਧੀ ਜਿਸ ਬੈਲ ਗੱਡੀ ਵਿੱਚ ਆਈ ਸੀ, ਉਸੇ ਬੈਲ ਗੱਡੀ ਵਿੱਚ ਪੋਤ, ਨੂੰਹ ਤੇ ਰਸਤੇ ਵਿੱਚੋਂ ਹੀ ਦੁੱਲੇ ਦੀ ਪਤਨੀ ਫੁੱਲਰਾਂ ਤੇ ਪੋਤੀਆਂ ਤਖ਼ਤੋ ਬਖ਼ਤੋ ਨੂੰ ਲੈ ਕੇ ਪਿੰਡੀ ਭੱਟੀਆਂ ਦੇ ਰਸਤੇ ਪੈ ਗਈ। ਦੂਸਰੇ ਦਿਨ ਹੀ ਦੁੱਲੇ ਦੀ ਦੂਸਰੀ ਝੱਲ ਵਰਿਆ ਵਾਲੀ ਨੂੰ ਲੈ ਕੇ ਆ ਗਈ। ਆ ਕੇ ਘਰ ਦੀ ਝਾੜ ਝੰਬ ਕੀਤੀ ਤੇ ਕਈ ਮਹੀਨਿਆਂ ਤੋਂ ਬੰਦ ਪਏ ਘਰ ਵਿੱਚ ਦੀਵਾ ਬਾਲਿਆ। ਪਹਿਲਾਂ ਇਹ ਘਰ ਦੁੱਲੇ ਦੇ ਦਾਦਾ ਸਾਂਦਲ ਤੇ ਪਿਤਾ ਫਰੀਦ ਦੇ ਫਾਂਸੀ ਲੱਗਣ 'ਤੇ ਉੱਜੜ ਗਿਆ ਸੀ ਤੇ ਦੁਬਾਰਾ ਦੁੱਲੇ ਦੇ ਫਾਂਸੀ ਲੱਗਣ 'ਤੇ ਉੱਜੜਿਆ। ਅੱਜ ਦੂਜੀ ਵਾਰ ਫਿਰ ਜ਼ਿੰਦਗੀ ਹੌਲੀ ਹੌਲੀ ਧੜਕਣ ਲੱਗੀ ਸੀ। ਲੱਧੀ ਵੀ ਕਿਸ ਮਿੱਟੀ ਦੀ ਬਣੀ ਸੀ, ਜਿਸ ਨੂੰ ਹੋਣੀ ਨੇ ਤੂਤ ਵਾਂਗ ਵਾਰ-ਵਾਰ ਛਾਂਗਿਆ ਤੇ ਉਹਦੀਆਂ ਲਗਰਾਂ ਦੁਬਾਰਾ ਦੁਬਾਰਾ ਫੁੱਟਦੀਆਂ ਰਹੀਆਂ। ਉਹ ਫਿਰ ਪੂਰੇ ਪਰਿਵਾਰ ਨੂੰ ਧੁੱਪ ਛਾਂ ਤੋਂ ਢੱਕ ਲੈਂਦੀ। ਅਸੀਂ ਦੱਸੀਆਂ ਨਿਸ਼ਾਨੀਆਂ ਮੁਤਾਬਕ ਇੱਕ ਦੋ ਸੜਕੇ 'ਤੇ ਪਿੰਡ ਭੱਟੀਆਂ ਤੋਂ ਦੋ ਕੁ ਕਿਲੋਮੀਟਰ ਪਹਿਲਾਂ ਸਾਈਕਲ ਸਵਾਰਨ ਵਾਲੇ ਦੀ ਦੁਕਾਨ ਕੋਲ ਰੁਕੇ। ਉਸ ਤੋਂ ਦੁੱਲੇ ਬਾਰੇ ਪੁੱਛਿਆ। ਉਸਨੇ ਝੱਟ ਜਵਾਬ ਦਿੱਤਾ, "ਹੀ ਸਾਹਮਣੇ ਦੁੱਲੇ ਕੀ ਸੂ।" ਇਹ ਪਿੰਡ ਲਾਹੌਰ ਤੋਂ ਤਿਹੱਤਰ ਮੀਲ ਦੇ ਫਾਸਲੇ 'ਤੇ ਲਾਹੌਰ ਚਿਨਿਓਟ ਸੜਕ 'ਤੇ ਵਸਿਆ ਹੈ। ਪਿੰਡ ਦੀ ਆਬਾਦੀ ਸੌ ਕੁ ਘਰਾਂ ਦੀ ਹੈ। ਪਿੰਡ ਸੜਕ ਤੋਂ ਥੋੜ੍ਹਾ ਜਿਹਾ ਹਟਵਾਂ ਉੱਤਰ ਵੱਲ ਨਜ਼ਰੀਂ ਪੈਂਦਾ ਹੈ। ਖੇਤਾਂ ਵਿੱਚੋਂ ਇੱਕ ਗੱਭਰੂ ਨੂੰ ਦੁੱਲੇ ਦੇ ਟੱਬਰ ਬਾਰੇ ਪੁੱਛਿਆ। ਉਸਨੇ ਸਾਨੂੰ ਬਾਬੇ ਹੇਤਮ ਦੇ ਡੇਰੇ ਦਾ ਰਸਤਾ ਦੱਸ ਦਿੱਤਾ। ਬਾਬਾ ਹੇਤਮ ਖਾਨ ਸੋਨੇ ਰੰਗੀ ਸੁਨੀਲ ਦੀ ਰਜਾਈ ਲਈ ਸੁੱਤਾ ਪਿਆ ਸੀ। ਨਾਲ ਹੀ ਉਸ ਦਾ ਬੁਝਿਆ ਹੋਇਆ ਹੁੱਕਾ ਪਿਆ ਸੀ। ਸਾਡੀ ਆਵਾਜ਼ ਸੁਣ ਕੇ ਬਾਬਾ ਉੱਠਿਆ। ਉਸ ਦੇ ਤੇੜ ਕੱਛਾ ਤੇ ਬਾਕੀ ਬਦਨ ਅਣਕੱਜਿਆ ਸੀ। ਇੱਦਾਂ ਦੇ ਬਾਬੇ ਸਾਨੂੰ ਪਿੰਡਾਂ ਵਿੱਚ ਵੀ ਆਮ ਮਿਲ ਜਾਂਦੇ ਹਨ, ਜਿਨ੍ਹਾਂ ਦੀ ਧਾਰਨਾ ਹੈ ਕਿ ਕੱਪੜੇ ਪਾ ਕੇ ਸੌਣ ਨਾਲ ਚੰਗੀ ਨੀਂਦ ਨਹੀਂ ਆਉਂਦੀ। ਬਾਬੇ ਦਾ ਡੇਰਾ ਪੱਕੀਆਂ ਇੱਟਾਂ ਦਾ ਬਣਿਆ, ਪਰ ਸਧਾਰਨ ਜਿਹਾ ਸੀ। ਸ਼ਾਇਦ ਇਸ ਪਾਸੇ ਡੇਰਿਆਂ ਵਿੱਚ ਕਲੀ ਕਰਵਾਉਣ ਦਾ ਰਿਵਾਜ ਨਹੀਂ ਸੀ। ਬਾਬੇ ਹੇਤਮ ਨੇ ਹੁੱਕਾ ਤਾਜ਼ਾ ਕਰਵਾਇਆ ਤੇ ਸਾਡੇ ਲਈ ਚਾਹ ਮੰਗਵਾ ਦਿੱਤੀ। ਬਾਬੇ ਦੀ ਉਮਰ ਭਾਵੇਂ ਨੱਬੇ ਸਾਲ ਦੇ ਨੇੜੇ ਹੈ, ਪਰ ਯਾਦਾਸ਼ਤ ਬੜੀ ਕਮਾਲ ਦੀ ਏ। ਉਸਨੇ ਬੈਠੇ-ਬੈਠੇ ਪੂਰੇ ਖਾਨਦਾਨ ਦਾ ਜ਼ਬਾਨੀ ਸ਼ਜਰਾ ਨਸਬ ਸੁਣਾ ਦਿੱਤਾ। ਹੇਤਮ ਵਲਦ ਮੁਰਾਦ ਵਲਦ ਖੈਰ ਮੁਹੰਮਦ ਵਲਦ ਮਸਤੀ ਖਾਨ ਵਲਦ ਮਹਿਮਾਨ ਖਾਨ ਵਲਦ ਕਰੀਮ ਬਖਸ਼ ਵਲਦ ਪੀਰ ਮੁਹੰਮਦ ਵਲਦ ਮੁਹੱਬਤ ਖਾਨ ਵਲਦ ਜਾਨ ਮੁਹੰਮਦ ਨੂਰ ਖਾਨ ਵਲਦ ਦੁੱਲਾ ਵਲਦ ਫਰੀਦ ਵਲਦ ਸਾਂਦਲ ਵਲਦ ਬਿਜਲੀ ਖਾਨ ਵਲਦ ਨੱਥੂ ਖਾਨ ਵਲਦ ਧਿਗ ਖਾਨ ਵਲਦ ਦਰਾਜ਼ ਖਾਨ ਵਲਦ ਘਨਾਜ ਖਾਨ ਵਲਦ ਲਖਨਾ ਖਾਨ ਵਲਦ ਗਰਾਜ਼ ਖਾਨ ਵਲਦ ਉਦੋਵਲ ਵਲਦ ਮਾਂਗਰ ਵਲਦ ਸਾਂਗਰ ਵਲਦ ਖੀਰਾਂਵਾਰ ਵਲਦ ਭੌਣੀ ਵਲਦ ਪਦਮ ਵਲਦ ਛਿੰਨ ਵਲਦ ਅੰਚਨ ਵਲਦ ਮਸਣ ਵਲਦ ਮਨੇਸਰ ਵਲਦ ਜੱਗ ਤੇ ਵਲਦ ਭੱਟੀ। ਇਥੋਂ ਥੋੜ੍ਹਾ ਜਿਹਾ ਅੰਦਾਜ਼ਾ ਲੱਗਦਾ ਹੈ ਕਿ ਖਾਨਦਾਨ ਪਹਿਲਾਂ ਪਹਿਲਾ ਸ਼ਖਸ ਗਰਾਜ਼ ਖਾਨ ਮੁਸਲਮਾਨ ਬਣਿਆ। ਇਸ ਦੇ ਬਾਪ ਦਾ ਨਾਂ ਉਦੋ ਹਿੰਦੂਆਂ ਵਾਲਾ ਨਾਂ ਹੈ। ਭੱਟੀ ਪਰਿਵਾਰ ਪਿੱਛੋਂ ਬੀਕਾਨੇਰ ਤੋਂ ਉੱਠ ਕੇ ਆਇਆ। ਭੱਟੀ ਪੀਰ ਸ਼ੇਖ ਇਸਮਾਇਲ ਸਾਹਿਬ ਦੀ ਪ੍ਰੇਰਨਾ ਸਦਕਾ ਮੁਸਲਮਾਨ ਬਣੇ। ਪੀਰ ਸਾਹਿਬ ਦਾ ਮਜ਼ਾਰ ਚਨਿਓਟ ਵਿੱਚ ਮੌਜੂਦ ਹੈ। ਇਹ ਪਿੰਡ ਦੇ ਆਬਾਦ ਹੋਣ ਬਾਰੇ ਵੀ ਪਿੰਡ ਵਾਸੀਆਂ ਨੇ ਦਿਲਚਸਪ ਕਹਾਣੀ ਸੁਣਾਈ। ਇਸ ਰੜੇ ਮੈਦਾਨ ਜਗ੍ਹਾ 'ਤੇ ਦੁੱਲੇ ਨੇ ਇੱਕ ਭੇਡ ਨੂੰ ਆਪਣੇ ਲੇਲੇ ਦੇ ਬਚਾਅ ਲਈ ਬਘਿਆੜ ਨਾਲ ਲੋਹਾ ਲੈਂਦਿਆਂ ਵੇਖਿਆ ਤੇ ਦੁੱਲੇ ਨੇ ਇੱਥੇ ਡੇਰਾ ਵਸਾਉਣ ਦਾ ਮਨ ਬਣਾ ਲਿਆ, ਜੋ ਅੱਜ ਕੱਲ੍ਹ ਪਿੰਡ ਦੀ ਸ਼ਕਲ ਅਖਤਿਆਰ ਕਰ ਚੁੱਕਾ ਹੈ। ਇਸ ਪਿੰਡ ਦੇ ਸਾਰੇ ਵਾਸੀ ਦੁੱਲੇ ਦੇ ਖਾਨਦਾਨ ਵਿੱਚੋਂ ਹੈ। ਬਾਬੇ ਨੇ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਛੇੜ ਦਿੱਤੀਆਂ। ਸਾਡੀ ਸਿੱਖਾਂ ਨਾਲ ਚੰਗੀ ਨਿਭਦੀ ਸਾਈਂ। ਕਦੀ ਕਦਾਈਂ ਪਾਣੀ ਨੱਕੇ ਦਾ ਝਗੜਾ ਹੋ ਬਹਿੰਦਾ ਤੇ ਝੱਟ ਨਿਬੜ ਜਾਣਾ। ਵੱਡੇ ਵੱਡੇ ਨਾਮੀ ਸਿੱਖ ਹੁੰਦੇ ਸੂ। ਇਸ ਪਿੱਛੋਂ ਅਸੀਂ ਦੁੱਲੇ ਨਾਲ ਸੰਬੰਧਿਤ ਨਿਸ਼ਾਨੀਆਂ ਦੇਖਣ ਤੁਰ ਪਏ। ਪਿੰਡ ਦੇ ਦੱਖਣ ਵਾਲੇ ਪਾਸੇ ਦੋ ਕਿੱਲਿਆਂ ਦੇ ਫਾਸਲੇ 'ਤੇ ਦੁੱਲੇ ਦੇ ਹੱਥੀਂ ਲਵਾਇਆ ਖੂਹ ਸੀ, ਜੋ ਅੱਜ ਕੱਲ੍ਹ ਪੂਰਿਆ ਜਾ ਚੁੱਕਾ ਹੈ। ਨਾਲ ਹੀ ਇੱਕ ਵਣ ਦਾ ਤੇ ਬਰੋਟੇ ਦਾ ਦਰੱਖਤ ਹੈ। ਇਹ ਵੀ ਦੁੱਲੇ ਦੇ ਹੱਥੀਂ ਲੱਗੇ ਦੱਸੇ ਗਏ। ਬਰੋਟੇ ਦਾ ਦਰੱਖਤ ਸ਼ਾਇਦ ਦੁਬਾਰਾ ਫੁੱਟਿਆ ਹੋਏਗਾ, ਕਿਉਂ ਜੋ ਬਰੋਟੇ ਦੀ ਇੰਨੀ ਉਮਰ ਨਹੀਂ ਹੁੰਦੀ। ਇਸ ਜਗ੍ਹਾ 'ਤੇ ਜਾ ਕੇ ਪਿਆਰ ਤੇ ਸਤਿਕਾਰ ਨਾਲ ਸਿਰ ਝੁਕ ਗਿਆ। ਮੈਂ ਬੇਹੱਦ ਖੁਸ਼ ਸਾਂ ਕਿ ਸਰੀਰਕ ਅਤੇ ਮਾਨਸਿਕ ਤੌਰ 'ਤੇ ਦੁੱਲੇ ਦੇ ਪਿੰਡ ਪਹੁੰਚ ਹੋਇਆ ਸੀ। ਮੈਨੂੰ ਪਿੰਡ ਵਾਲਿਆਂ ਕੋਲ ਆਪਣੇ ਜਜ਼ਬੇ ਇਜ਼ਹਾਰ ਕਰਨ ਦਾ ਵੱਲ ਨਹੀਂ ਸੁੱਝ ਰਿਹਾ ਸੀ। ਇਹ ਉਹ ਜਗ੍ਹਾ ਏ ਜਿੱਥੇ ਦੁੱਲੇ ਨੇ ਜਵਾਨੀ ਮਾਣੀ, ਤੇਗਾਂ ਚਲਾਈਆਂ, ਜਿੱਥੇ ਭਗਤ ਸਿੰਘ ਹੋਰਾਂ ਤੋਂ ਪਹਿਲੀਆਂ ਪੀੜ੍ਹੀਆਂ ਦੇ ਜੁਝਾਰੂ ਵਾਰਸ ਨੇ ਆਜ਼ਾਦੀ ਦੀ ਜ਼ਿੰਦਗੀ ਜਿਉਣ ਦਾ ਅਹਿਸਾਸ ਸਮੂਹ ਪੰਜਾਬੀਆਂ ਨੂੰ ਪਹਿਲੀ ਵਾਰ ਕਰਵਾਇਆ। ਦੁੱਲੇ ਨੇ ਬਾਦਸ਼ਾਹੀਆਂ ਦੀ ਈਨ ਨਹੀਂ ਮੰਨੀ ਤੇ ਨਾਲ ਹੀ ਇਲਾਕੇ ਦੇ ਪਿੱਠੂਆਂ ਨੂੰ ਸਬਕ ਵੀ ਸਿਖਾਇਆ।
ਜਦੋਂ ਇਲਾਕੇ ਦੇ ਜ਼ਗੀਰਦਾਰ ਗਰੀਬ ਬ੍ਰਾਹਮਣ ਦੀ ਧੀ ਸੁੰਦਰੀ ਮੁੰਦਰੀ ਨੂੰ ਆਪਣੀ ਰਖੇਲ ਬਣਾਉਣਾ ਬਣਾਉਣੀ ਲੋਚਦਾ ਹੈ, ਦੁੱਲਾ ਉਸ ਨੂੰ ਆਪਣੀ ਧੀ ਬਣਾ ਕੇ ਵਿਆਹੁੰਦਾ ਏ ਤੇ ਸਾਰੇ ਜਾਂਜੀਆਂ ਨੂੰ ਸੇਰ ਸੇਰ ਸ਼ੱਕਰ ਪਾਉਂਦਾ ਹੈ। ਜਦੋਂ ਕੁਝ ਸਿਰਫਿਰੇ ਜ਼ਗੀਰਦਾਰਾਂ ਦੇ ਕਹਿਣ 'ਤੇ ਕੁੜੀ ਦੇ ਰੱਤੇ ਸਾਲੂ ਨੂੰ ਹੱਥ ਪਾਉਂਦੇ ਹਨ, ਦੁੱਲਾ ਸਾਰਿਆਂ ਦੇ ਸੌ ਸੌ ਛਿੱਤਰ ਲਾਉਣ ਲਈ ਕਹਿੰਦਾ ਹੈ। ਹਿਸਾਬ ਕਿਤਾਬ ਦੀ ਗੱਲ ਗਲਣ 'ਤੇ ਉਹ ਇੱਕ ਛਿੱਤਰ ਹੋਰ ਮਾਰਨ ਲਈ ਮਿੰਨਤਾਂ ਕਰਦਾ ਹੈ, ਕਿਧਰੇ ਦੁਬਾਰਾ ਸੌ ਛਿੱਤਰ ਨਾ ਖਾਣੇ ਪੈ ਜਾਣ। ਮੌਕੇ ਦੇ ਤਾਜਦਾਰ ਦੁੱਲੇ ਨੂੰ ਈਨ ਮਨਾ ਕੇ ਆਪਣੀ ਹਉਮੈ ਨੂੰ ਪੱਠੇ ਪਾਉਣਾ ਚਾਹੁੰਦੇ ਸਨ, ਪਰ ਦੁੱਲਾ ਲਿਫਣ ਨਾਲੋਂ ਟੁੱਟ ਜਾਣ ਨੂੰ ਜ਼ਿਆਦਾ ਪਸੰਦ ਕਰਦਾ ਸੀ। ਇੱਕ ਸਾਜ਼ਿਸ਼ ਰਚੀ ਗਈ ਕਿ ਦੁੱਲੇ ਨੂੰ ਲਾਹੌਰ ਦਰਬਾਰ ਦੀ ਇੱਕ ਖਿੜਕੀ ਦੇ ਆਕਾਰ ਦੇ ਦਰਵਾਜ਼ੇ ਰਾਹੀਂ ਅੰਦਰ ਪੇਸ਼ ਕੀਤਾ ਜਾਏ ਤੇ ਜਦੋਂ ਦੁੱਲਾ ਦਰਵਾਜ਼ੇ ਵਿੱਚੋਂ ਲੰਘਣ ਲਈ ਝੁਕੇ ਤਾਂ ਤਾੜੀ ਮਾਰ ਦਿੱਤੀ ਜਾਵੇ। ਬਲਿਹਾਰੇ ਜਾਈਏ ਦੁੱਲੇ ਦੇ, ਉਸਨੇ ਸਭ ਤੋਂ ਪਹਿਲਾਂ ਆਪਣੇ ਪੈਰ ਕੱਢੇ। ਦੁੱਲੇ ਨੇ ਫਾਂਸੀ ਦਾ ਰੱਸਾ ਚੁੰਮ ਕੇ ਆਪ ਝੁਕਣ ਦੀ ਥਾਂ ਬਾਦਸ਼ਾਹਤ ਦੀ ਹਉਮੈ ਨੂੰ ਝੁਕਾ ਦਿੱਤਾ। ਅੱਜ ਭਾਵੇਂ ਦੇਸ਼ਾਂ ਦੇ ਬਟਵਾਰੇ ਹੋ ਗਏ, ਜੰਗਾਂ ਹੋਈਆਂ ਤੇ ਕੰਡੇਦਾਰ ਤਾਰਾਂ ਲੱਗ ਗਈਆਂ, ਪਰ ਦੁੱਲਾ ਪਹਿਲਾਂ ਵੀ ਸਾਂਝਾ ਸੀ ਤੇ ਅੱਜ ਵੀ ਹੈ। ਸੱਥਾਂ ਵਿੱਚ ਬੈਠ ਕੇ ਦੁੱਲੇ ਦੀ ਬਹਾਦਰੀ ਦੀਆਂ ਬਜ਼ੁਰਗ ਅੱਜ ਵੀ ਗੱਲਾਂ ਕਰਦੇ ਐ। ਪਿੰਡਾਂ ਵਿੱਚ ਨੌਜਵਾਨ ਗਮੰਤਰੀਆਂ ਨੂੰ ਪੈਸੇ ਦੇ ਕੇ ਦੁੱਲੇ ਦੀ ਵਾਰ ਦੀ ਫਰਮਾਇਸ਼ ਕਰਦੇ ਐ। ਮੈਂ ਢਾਹਵਾਂ ਦਿੱਲੀ ਦੇ ਕਿੰਗਰੇ, ਭਾਜੜਾਂ ਪਾ ਦਿਆਂ ਤਖਤ ਲਾਹੌਰ। ਮੇਰਾ ਅੰਦਰਲਾ ਮਨ ਬਾਬਾ ਹੇਤਮ ਵਿੱਚੋਂ ਬਾਬੇ ਸੰਦਲ ਦਾ ਸਰੂਪ ਦੇਖ ਰਿਹਾ ਸੀ, ਜਿਸ ਦੀ ਸੋਚ ਦਾ ਬੀਜ ਦੁੱਲਾ ਬਣ ਕੇ ਪ੍ਰਵਾਨ ਚੜ੍ਹਿਆ। ਅਸੀਂ bhatti ਪਰਿਵਾਰ ਨੂੰ ਅਦਬ ਪੇਸ਼ ਕਰਕੇ ਮੀਂਹ ਦੀ ਹਲਕੀ ਫੁਹਾਰ ਵਿੱਚ ਹੀਰ ਦੇ ਮਜ਼ਾਰ 'ਤੇ ਜਾਣ ਲਈ ਝੰਗ ਦੇ ਰਸਤੇ ਪੈ ਗਏ।